ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਪੰਜਾਬ ਵਾਲੀ ਜਰਸੀ ਲੈ ਕੇ ਆਏ ਆ। ਪਹਿਲੇ ਸੂਏ ਨੇ 20-21 ਕਿਲੋ ਦੁੱਧ ਪਾਇਆ ਹੋਇਆਗਾ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰ ਕੇ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਆਪਣੇ ਕੋਲੇ ਹਮੇਸ਼ਾ 15 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ। ਐਚਐਫ ਵਹਿੜਾਂ, ਜਰਸੀ, ਜਰਸੀ ਕ੍ਰਾਸ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਸ਼ੈੱਡ 'ਚ ਖੜੀਆਂ ਨੇ ਕਾਫੀ ਵਹਿੜਾਂ, ਕੁਛ ਸੂਈਆਂ ਹੋਈਆਂ ਨੇ। ਕਦੋਂ ਮੇਰਾ ਵੀਰ ਕੋਈ ਵੀ ਵਿਜ਼ਿਟ ਕਰ ਸਕਦਾ। ਸੋ ਜਿਹੜੀ ਵਹਿੜ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਅੱਜ ਆਪਾਂ 26 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਆਪਣਾ 6:30 ਵਜੇ ਦਾ ਟਾਈਮ ਆ, 26 June 2023। ਤੋਰ ਕੇ ਦਿਖਾ ਪੁੱਤ। ਸੌਰੀ, 27 ਜੂਨ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਕਿਸਾਨ ਵੀਰੋ, 27 ਜੂਨ 2023। ਗਲਤੀ ਨਾਲ 26 ਕਿਹਾ ਗਿਆ ਪਹਿਲਾਂ। ਚਲੋ ਤੋਰ ਪੁੱਤ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਸੋਹਣਾ ਥਣ ਹਵਾਨਾ ਲੱਗਿਆ ਪਿਆ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਜਰਸੀ ਚਾਹੀਦੀ ਹੈ ਚੰਗੀ 20 ਕਿਲੋ ਵਾਲੀ, ਹੱਥਾਂ ਦੀ ਚਵਾਈ ਵਾਲੀ, ਦੋਵੇਂ ਪਾਸੇ ਬਹਿ ਕੇ ਚੋਣ ਵਾਲੀ ਹੈ ਇਹ। ਤੁਹਾਨੂੰ ਨੇੜ ਤੋਂ ਥਣ ਵੀ ਚੈੱਕ ਕਰਾਵਾਂਗੇ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਆਪਣਾ ਬੰਦਾ ਤੋਰ ਰਿਹਾ ਹੈਗਾ। ਦੂਸਰੀ ਸਾਈਡ ਤੋਂ ਦਿਖਾਉਂਦੇ ਆ। ਸੋਹਣੀ ਪੋਲੀ ਤੇ ਮੋਟੀ ਚਵਾਈ ਹੋਊ ਇਹਦੀ। ਤੁਹਾਨੂੰ ਆਪਾਂ ਥਣ ਨੇੜ ਤੋਂ ਚੈੱਕ ਕਰਾਵਾਂਗੇ। ਤੋਰ ਦੇ ਪੁੱਤ, ਲੰਮੀ ਤੋਰ ਦੇ, ਕੋਈ ਨਾ ਉਧਰ ਘੁਮਾ ਗੇੜਾ ਦਵਾ। ਸੂਣ ਨੂੰ ਕੁਝ ਕੁ ਦਿਨ ਬਾਕੀ ਨੇ ਇਹਦੇ। ਘੁਮਾ ਲਾ ਪੁੱਤ, ਘੁਮਾ ਲਾ। ਫੇਸ ਕੁਆਲਿਟੀ ਦਿਖਾ ਦੇ। ਆ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਆ ਪੂਰੀ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ। ਜਿਵੇਂ ਮਰਜੀ ਖੁੱਲੀ ਛੱਡ ਕੇ ਹੱਥ ਫੇਰੀ ਚੱਲੋ, ਕੋਈ ਵਾਸਤਾ ਨਹੀਂ। ਜਰਸੀਆਂ ਦੀ ਬਰੀਡ ਦਾ ਇੱਥੋਂ ਪਤਾ ਲੱਗ ਜਾਂਦਾ, ਦੇਖ ਸਕਦੇ ਹੋ ਤੁਸੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ, ਥਣਾਂ ਦੀ ਪਾਸ ਆਪਾਂ ਵੀਡੀਓ ਕਾਲ ਤੇ ਵੀ ਕਰਾ ਦਾਂਗੇ ਤੁਹਾਨੂੰ, ਉੱਦਾਂ ਵੀ ਚੈੱਕ ਕਰਕੇ ਭੇਜ ਸਕਦੇ ਹਾਂ। ਤੋਰ ਦੇ ਲੈ ਜਾ ਪੁੱਤ ਤੋਰ। ਸੋ ਹਾਈਟ ਦੇਖ ਲਈ ਕਿਸਾਨ ਵੀਰੋ ਤੁਸੀਂ ਤੇ ਸੀਲ ਠੰਡੀ ਦੇਖ ਲਈ। ਥਣ ਨੇੜ ਤੋਂ ਚੈੱਕ ਕਰਾ ਦਿੰਨਾ। ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਮੁੱਠੀ ਵਾਲਾ। ਲੈ ਚੱਲ ਪੁੱਤ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।
ਅੰਦਰ ਹੀ ਬੰਦ।